ਮੌਲਾ ਅਲੀ ਸਰਕਾਰ ਦਾ ਕੌਲ ਹੈ ਕਿ मत सोचो, मत सोचो तूने किसी को बेवकूफ़ बनाया, बल्कि ये सोचो उसने आप पे यकीन कितना किया। ਜਿਹੜੇ ਪਿੰਡ 'ਚ ਚਲੇ ਜਾਈਦਾ, ਉੱਥੋਂ ਬਹੁਤ ਵੱਡਾ ਹੁੰਗਾਰਾ ਮਿਲਦਾ। ਲੋਕਾਂ ਤਾਈਂ ਗੱਲ ਕਨਵੇ ਹੋ ਗਈ ਆ ਕਿ ਬੰਦਾ ਸੱਚ ਬੋਲਦਾ, ਮੇਰਾ ਲੀਡਰ ਸੱਚ ਬੋਲਦਾ, ਮੇਰੀ ਪਾਰਟੀ ਦੀ ਨੀਅਤ ਅੱਛੀ ਹੈ। ਲੋਕ ਠੱਗੇ ਠੱਗੇ ਮਹਿਸੂਸ ਕਰਦੇ ਆ, ਕਹਿੰਦੇ ਜਿਹੜਾ ਵੀ ਵਾਅਦਾ ਕਰਦਾ ਲੀਡਰ, ਉਹ ਪੂਰਾ ਨਹੀਂ ਕਰਦਾ। ਨਸ਼ੇ ਦਾ ਕਾਰਨ ਹੀ ਅਨਐਮਪਲੋਇਮੈਂਟ ਹੈ। ਐਵੇਂ ਹੀ ਕਹਿ ਦਿਆਂ ਮੈਂ 24 ਘੰਟੇ 'ਚ ਮੈਂ ਤਾਂ ਖਤਮ ਕਰ ਦੂੰ, ਉਹ ਗਲਤ ਗੱਲ ਹੈ। ਲੋਕਾਂ ਦੇ ਵਿੱਚ ਉਦਾਂ ਹੀ ਵਿਚਰੋ ਜਦੋਂ ਜਿੱਦਾਂ ਵੋਟਾਂ ਮੰਗਣ ਵੇਲੇ ਮਿਲਦੇ। ਚੰਨ ਤੋੜ ਕੇ ਲਿਆਓਗੇ ਜੀ? ਉਹ ਕਹਿੰਦਾ ਜੀ ਜੇਬ 'ਚ ਹੀ ਆ, ਵੋਟ ਪਾਓ, ਚੰਨ ਤੁਹਾਨੂੰ ਹੁਣੇ ਦੇ ਦਾਂਗੇ। ਐਡੇ ਯਾਨੀ ਵਾਹਿਯਾਤ ਲਾਰੇ ਲਾਏ ਆ।
ਟ੍ਰਾਂਜੀਸ਼ਨ ਬੜਾ ਵੱਡਾ ਜੀ, Delhi ਤੋਂ ਪੰਜਾਬ ਆਏ, ਹਾਲਾਂਕਿ ਤੁਸੀਂ ਕਹਿ ਵੀ ਰਹੇ ਸੀਗੇ ਵੀ ਮੈਨੂੰ Delhi ਨਾ ਭੇਜ ਦਿਓ, ਮੈਂ ਇੱਥੇ ਹੀ ਰਹਿਣਾ ਚਾਹੁੰਦਾ।
Delhi ਬਹੁਤ ਅੱਛਾ ਸੀ ਮੇਰੇ ਲਈ ਤੇ ਪਰਸਨਲੀ, ਤੇ ਟੌਰ ਟੱਪਾ ਵੀ ਬਹੁਤ ਹੈ। ਕੋਠੀਆਂ ਵੱਡੀਆਂ ਮਿਲੀਆਂ ਹੋਈਆਂ ਸੀ, ਚੇਅਰਮੈਨ ਵੀ ਲੱਗਾ ਆ ICCR ਦਾ, ਔਰ 6.25 ਲੱਖ ਨਾਲ ਜਿੱਤਣਾ ਕੋਈ ਛੋਟੀ ਗੱਲ ਨਹੀਂ ਗੀ।
ਵਿਰੋਧ ਵੀ ਹੋਇਆ ਕਈ ਪਿੰਡਾਂ ਦੇ ਵਿੱਚ, ਉਸ ਤੋਂ ਬਾਅਦ ਹੀ ਖੁੰਡਾ ਰੱਖਿਆ ਜਾਂ ਸ਼ੁਰੂ ਤੋਂ ਹੀ ਇਹੀ ਅੰਦਾਜ਼ ਹੈ?
ਨਹੀਂ, ਇਹਦਾ ਤਾਂ ਸੂਫੀਆਂ ਨਾਲ ਤਾਲੁਕ ਹੈ, ਇਹ ਤਾਂ ਹੁੰਦਾ ਹੀ ਆ ਉੱਥੇ। ਜਦ ਤੁਸੀਂ ਨਕੋਦਰ ਕਦੀ ਆਏ ਨਹੀਂ ਹੋਣੇ, ਇਹ ਤਾਂ ਨਿਸ਼ਾਨੀ ਹੈ, ਯਾਰ ਹੈ, ਇਹ ਕੋਈ ਮਾਰਨ ਲਈ ਨਹੀਂ। ਕਿਸਾਨਾਂ ਦੀ ਸਾਰੀ ਵੋਟ ਮੈਨੂੰ ਹੀ ਪੈਣੀ ਆ। ਜਥੇਬੰਦੀਆਂ ਦੇ ਥੋੜੇ ਜਿਹੇ ਬੰਦੇ ਨੇ, ਉਹ ਪਤਾ ਨਹੀਂ ਕੌਣ ਹੈ, ਮੈਨੂੰ ਤਾਂ ਇਹ ਹੀ ਨਹੀਂ ਪਤਾ ਲੱਗਾ ਉਹ ਕਿਸਾਨ ਹੈ ਕਿ ਕੀ ਹੈ।
ਪੰਜਾਬ ਦੇ ਲੀਡਰ ਇਹ ਕਹਿੰਦੇ ਆ ਜੀ ਮੋਦੀ ਸਾਹਿਬ ਪੰਜਾਬ ਦੇ ਨਾਲ ਵਿਤਕਰਾ ਰੱਖਦੇ ਆ, ਉਹ ਉਸ ਤਰ੍ਹਾਂ ਦੇ ਨਾਲ ਪੰਜਾਬ ਨੂੰ ਸਮਝਦੇ ਨਹੀਂ ਕਿ ਇੰਡੀਆ ਦਾ ਹਿੱਸਾ। ਤੁਹਾਨੂੰ ਲੱਗਦਾ ਇਸ ਅਜਿਹਾ?
ਜਿੰਨੀਆਂ ਕੁ ਵਧੀਆ ਸਕੀਮਾਂ ਗਰੀਬਾਂ ਲਈ, ਕਿਸਾਨਾਂ ਲਈ, ਉਹਨਾਂ ਦੇ ਸਿੱਧੇ ਖਾਤੇ ਚ ਆਉਂਦੀਆਂ, ਸਿਰਫ ਮੋਦੀ ਭੇਜਦਾ। ਇਹ ਪਾਪੀ ਦੱਸਦੇ ਨਹੀਂ।
babushahi ਦੇਖ ਰਹੇ ਹੋ ਤੁਸੀਂ, ਹਲਕਾ ਫਰੀਦਕੋਟ ਤੋਂ ਬੀਜੇਪੀ ਵੱਲੋਂ ਵੱਡੀ ਹਸਤੀ Hans Raj Hans ਚੋਣ ਮੈਦਾਨ 'ਚ ਨੇ। Hans Raj Hans ਲਗਾਤਾਰ ਪਿੰਡਾਂ ਦੇ ਵਿੱਚ ਹੀ ਕੰਪੇਨਿੰਗ ਕਰ ਰਹੇ ਨੇ, ਹਾਲਾਂਕਿ ਕੁਝ ਕੁ ਪਿੰਡਾਂ 'ਚ ਵਿਰੋਧ ਵੀ ਹੋਇਆ, ਪਰ ਉਹ ਲਗਾਤਾਰ ਪਿੰਡਾਂ 'ਚ ਉਸੇ ਤਰ੍ਹਾਂ ਵਿਚਰ ਰਹੇ ਆ। ਗੱਲਬਾਤ ਕਰਾਂਗੇ, ਇੱਥੇ ਵੀ ਮਹਿਮੂਆਣਾ ਪਿੰਡ ਪਹੁੰਚੇ ਸੀਗੇ। ਹੰਸ ਜੀ, ਕਿਸ ਤਰ੍ਹਾਂ ਦਾ ਪਿਆਰ ਸਤਿਕਾਰ ਮਿਲ ਰਿਹਾ ਬਾਬਾ ਫਰੀਦ ਜੀ ਦੀ ਧਰਤੀ ਤੋਂ?
ਸਭ ਤੋਂ ਪਹਿਲਾਂ ਤਾਂ babushahi ਦੇ ਵਿਊਵਰਸ ਨੂੰ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਸੋਸ਼ਲ ਮੀਡੀਆ ਸਟਾਰਟ ਕੀਤਾ, ਭਾਜੀ baljitballi ਜੀ ਠੀਕ ਨੇ, ਉਹਨਾਂ ਨੂੰ ਫਤਿਹ ਬੁਲਾਇਓ। ਦੂਸਰਾ ਇਹ ਹੈ ਕਿ ਤੁਹਾਡੇ ਸਾਹਮਣੇ ਹੀ ਆ ਕਿੰਨਾ ਅੱਛਾ ਚੱਲ ਰਿਹਾ, ਰੁਕਾਵਟ ਦੇ ਬਾਵਜੂਦ ਜਿਹੜੇ ਪਿੰਡ 'ਚ ਚਲੇ ਜਾਈਦਾ ਉੱਥੋਂ ਬਹੁਤ ਵੱਡਾ ਹੁੰਗਾਰਾ ਮਿਲਦਾ। ਇਹਦਾ ਮਤਲਬ ਲੋਕਾਂ ਤਾਈਂ ਗੱਲ ਪਹੁੰਚ ਗਈ ਆ, ਲੋਕਾਂ ਤਾਈਂ ਗੱਲ ਕਨਵੇ ਹੋ ਗਈ ਆ ਕਿ ਬੰਦਾ ਸੱਚ ਬੋਲਦਾ, ਮੇਰਾ ਲੀਡਰ ਸੱਚ ਬੋਲਦਾ, ਮੇਰੀ ਪਾਰਟੀ ਦੀ ਨੀਅਤ ਅੱਛੀ ਹੈ।
ਤੇ ਜੋ ਪਿਆਰ ਇੱਥੋਂ ਮਿਲ ਰਿਹਾ ਜੀ ਇਸ ਧਰਤੀ ਤੋਂ, ਕੋਈ ਆਪਣੇ ਗੀਤ ਰਾਹੀਂ ਬਿਆਨ ਕਰਨਾ ਚਾਹੋਗੇ?
ਨਹੀਂ, ਗੀਤ ਰਾਹੀਂ ਤਾਂ ਬਿਆਨ ਨਹੀਂ ਹੁੰਦਾ, ਗੱਲਾਂ ਰਾਹੀਂ ਬਿਆਨ ਕਰ ਸਕਦਾ ਮੈਂ। ਗੀਤ ਰਾਹੀਂ ਤਾਂ ਐਂਟਰਟੇਨਮੈਂਟ ਹੁੰਦੀ ਹੈ।
ਸੋ ਤੁਸੀਂ ਦੇਖ ਰਹੇ ਹੋ ਫੋਟੋਆਂ ਖਿਚਾਉਣ ਲਈ ਵੀ ਲੋਕ ਆਉਂਦੇ ਨੇ ਤੇ ਨਾਲ ਨਾਲ ਸਵਾਲ ਵੀ ਇਹਨਾਂ ਤੋਂ ਕਰਦੇ ਨੇ ਤੇ ਕਿਸ ਤਰ੍ਹਾਂ ਦੇ ਨਾਲ ਆਪਣਾ ਏਜੰਡਾ ਲੈ ਕੇ ਜਾ ਰਹੇ ਨੇ, ਉਹਦੇ ਬਾਰੇ ਵੀ ਗੱਲਬਾਤ ਅਸੀਂ ਜਾਰੀ ਰੱਖਾਂਗੇ Hans Raj Hans ਦੇ ਨਾਲ। ਜੀ ਹੰਸ ਜੀ, ਲੋਕ ਸਵਾਲ ਕਰ ਰਹੇ ਨੇ, ਆਪਣੀਆਂ ਮੁਸ਼ਕਲਾਂ ਦੱਸ ਰਹੇ ਨੇ, ਕਿੰਨੀਆਂ ਕੁ ਤੁਹਾਨੂੰ ਜੈਨੂਇਨ ਲੱਗੀਆਂ, ਮੇਨ ਕੀ ਲੱਗੀਆਂ?
ਲੋਕ ਠੱਗੇ ਠੱਗੇ ਮਹਿਸੂਸ ਕਰਦੇ ਆ, ਕਹਿੰਦੇ ਜਿਹੜਾ ਵੀ ਵਾਅਦਾ ਕਰਦਾ ਲੀਡਰ ਉਹ ਪੂਰਾ ਨਹੀਂ ਕਰਦਾ। ਨਸ਼ੇ ਦਾ ਕਹਿ ਦਿੰਦੇ ਜੀ 24 ਘੰਟੇ 'ਚ ਖਤਮ ਕਰ ਦਾਂਗੇ, 24 ਮਹੀਨੇ ਫਿਰ ਵੜਦੇ ਨਹੀਂ ਸਾਡੇ ਵਿੱਚ। ਫਿਰ ਜੌਬਸ ਕਹਿ ਦਿੰਦੇ ਆ ਜੀ ਅਨਐਮਪਲੋਇਮੈਂਟ ਖਤਮ ਕਰਾਂਗੇ। ਨਸ਼ੇ ਦਾ ਕਾਰਨ ਹੀ ਅਨਐਮਪਲੋਇਮੈਂਟ ਹੈ, ਵਿਹਲੇ ਬੱਚੇ ਫਿਰ ਨਸ਼ਿਆਂ ਵੱਲ ਜਾਂਦੇ ਆ। ਉਹ ਠੱਗੇ ਠੱਗੇ ਮਹਿਸੂਸ ਕਰਦੇ ਆ। ਮੌਲਾ ਅਲੀ ਸਰਕਾਰ ਦਾ ਕੌਲ ਹੈ ਕਿ मत सोचो, मत सोचो तूने किसी को बेवकूफ़ बनाया, बल्कि ये सोचो उसने आप पे यकीन कितना किया। ਲੋਕ ਯਕੀਨ ਕਰ ਲੈਂਦੇ ਹਰ ਵਾਰੀ ਲੀਡਰਾਂ ਤੇ, ਲੇਕਿਨ ਮੁੜ ਕੇ ਉਹਨਾਂ ਨੂੰ ਮਿਲਦਾ ਨਹੀਂ ਕੋਈ ਵੀ।
ਅੱਛਾ, ਤੁਹਾਨੂੰ ਮੌਕਾ ਜੇ ਦਿੱਤਾ ਇੱਥੋਂ ਦੇ ਲੋਕਾਂ ਨੇ, ਤੁਸੀਂ ਕਿਵੇਂ ਇਹਨਾਂ ਦੀਆਂ ਉਮੀਦਾਂ ਤੇ ਖਰੇ ਉਤਰੋਗੇ? ਕੀ ਵੱਖਰੀ ਚੀਜ਼ ਲੈ ਕੇ ਆਉਂਗੇ ਜਿਹੜਾ ਇਹਨਾਂ ਨੂੰ ਲੱਗੇ ਵੀ ਯਾਰ ਲੀਡਰ ਤਾਂ ਬਹੁਤ ਵੇਖੇ ਸੀਗੇ, ਪਰ ਇਹ ਪਹਿਲਾ ਲੀਡਰ ਵੇਖਿਆ ਜਿਹੜਾ ਸਾਡੀ ਸੁਣ ਰਿਹਾ, ਸਾਡੇ ਵਰਗਾ?
ਸਭ ਤੋਂ ਪਹਿਲਾਂ ਤਾਂ ਅਵੇਲੇਬਲ ਰਹਿਣਾ ਚਾਹੀਦਾ ਬੰਦੇ ਨੂੰ, ਅਵੇਲੇਬਲ ਰਹਿਣਾ ਚਾਹੀਦਾ ਲੋਕਾਂ ਦੇ ਵਿੱਚ। ਉੱਦਾਂ ਹੀ ਵਿਚਰੋ ਜਦੋਂ ਜਿੱਦਾਂ ਵੋਟਾਂ ਮੰਗਣ ਵੇਲੇ ਮਿਲਦੇ ਆ। ਵੋਟਾਂ ਮਿਲਣ ਵੇਲੇ, ਵੋਟਾਂ ਲੈਣ ਵੇਲੇ ਕੀ ਨਹੀਂ ਆਪਾਂ ਕਰਦੇ, ਤੇ ਬਾਅਦ ਚ ਵੀ ਲੋਕਾਂ 'ਚ ਰਵੋ, ਲੋਕਾਂ ਦੀਆਂ ਮੁਸ਼ਕਲਾਂ ਦੇਖੋ। ਇੱਥੇ ਐਜੂਕੇਸ਼ਨ ਅਦਾਰੇ ਬਣਨ, ਇੰਡਸਟਰੀਆਂ ਵੱਡੀਆਂ ਲੱਗਣ, ਬੱਚੇ ਆਰੇ ਲੱਗ ਜਾਣਗੇ, ਆਪੇ ਨਸ਼ਾ ਛੱਡ ਦੇਣਗੇ। ਐਵੇਂ ਹੀ ਕਹਿ ਦਿਆਂ ਮੈਂ 24 ਘੰਟੇ 'ਚ ਮੈਂ ਤਾਂ ਖਤਮ ਕਰ ਦੂੰ, ਉਹ ਗਲਤ ਗੱਲ ਹੈ। ਇਹ ਤੇ ਇੱਥੋਂ ਤੱਕ ਆ ਦੱਸਦੇ ਕਿ ਚੰਨ ਤੋੜ ਕੇ ਲਿਆਓਗੇ ਜੀ, ਉਹ ਕਹਿੰਦਾ ਜੀ ਜੇਬ 'ਚ ਹੀ ਆ, ਵੋਟ ਪਾਓ, ਚੰਨ ਤੁਹਾਨੂੰ ਹੁਣੇ ਦੇ ਦਾਂਗੇ। ਐਡੇ ਯਾਨੀ ਵਾਹਿਯਾਤ ਲਾਰੇ ਲਾਏ ਆ। ਉਹ ਫਿਰ ਜਿਹੜਾ ਦੁੱਧ ਦਾ ਸੜਿਆ ਹੁੰਦਾ ਉਹ ਲੱਸੀ ਨੂੰ ਵੀ ਫੂਕਾ ਮਾਰਦਾ। ਪਰ ਮੈਨੂੰ ਬੜਾ ਪਿਆਰ ਕਰ ਰਹੇ ਲੋਕ, ਬੜਾ ਯਕੀਨ ਕਰ ਰਹੇ ਆ। ਸੱਚਾ ਬੰਦਾ ਜਦੋਂ ਸੱਚ ਬੋਲਦਾ ਉਹ ਅਸਰ ਰੱਖਦਾ।
ਟ੍ਰਾਂਜੀਸ਼ਨ ਬੜਾ ਵੱਡਾ ਜੀ, ਦਿੱਲੀ ਤੋਂ ਪੰਜਾਬ ਆਏ, ਹਾਲਾਂਕਿ ਤੁਸੀਂ ਕਹਿ ਵੀ ਰਹੇ ਸੀਗੇ ਵੀ ਮੈਨੂੰ ਦਿੱਲੀ ਨਾ ਭੇਜ ਦਿਓ, ਮੈਂ ਇੱਥੇ ਹੀ ਰਹਿਣਾ ਚਾਹੁੰਦਾ। ਫਰਕ ਕਿਵੇਂ ਦੇਖਦੇ ਹੋ ਪੰਜਾਬ ਤੇ ਦਿੱਲੀ ਦੀ ਸਿਆਸਤ?
ਦਿੱਲੀ ਬਹੁਤ ਅੱਛਾ ਸੀ ਮੇਰੇ ਲਈ ਤੇ ਪਰਸਨਲੀ, ਤੇ ਟੌਰ ਟੱਪਾ ਵੀ ਬਹੁਤ ਹੈ, ਕੋਠੀਆਂ ਵੱਡੀਆਂ ਮਿਲੀਆਂ ਹੋਈਆਂ ਸੀ, ਚੇਅਰਮੈਨ ਵੀ ਲੱਗਾ ਆ ICCR ਦਾ, ਔਰ 6.25 ਲੱਖ ਨਾਲ ਜਿੱਤਣਾ ਕੋਈ ਛੋਟੀ ਗੱਲ ਨਹੀਂ ਗੀ। ਲੇਕਿਨ ਫਿਰ ਜਦੋਂ ਐਂਡ ਤੇ ਇੱਕ ਦਿਨ ਮਰ ਜਾਣਾ, ਤੇ ਫਿਰ ਮੈਂ ਆਪਣੇ ਲੋਕਾਂ ਲਈ ਜਿੱਥੇ ਜੰਮਿਆ, ਜਿਨ੍ਹਾਂ ਲੋਕਾਂ ਨੇ ਮੇਰੇ ਰਿਕਾਰਡ ਬਣਾਏ, ਪਹਿਲਾਂ ਆਪਣੇ ਖਰਚੇ ਤੇ ਬਣਾਏ ਸੀ ਮੇਰੇ ਰਿਕਾਰਡ, ਕੰਪਨੀ ਨੇ ਨਹੀਂ ਸੀ ਬਣਾਇਆ, ਸਤਨਾਮ ਸਿੰਘ ਗਿੱਲ ਨੇ ਬਣਾਏ ਸੀ, ਜੱਟਾਂ ਦਾ ਮੁੰਡਾ ਸੀ। ਤੇ ਫਿਰ ਅਖਾੜੇ ਲਵਾਏ, ਫਿਰ ਰਿਜ਼ਕ ਖਾਧਾ। ਗੱਲ ਇਹ ਆ ਕਿ ਫਿਰ ਮੈਂ ਉਹਨਾਂ ਲਈ ਤਾਂ ਕੁਛ ਨਹੀਂ ਕਰ ਸਕਾਂਗਾ ਦਿੱਲੀ 'ਚ ਰਹਿ ਕੇ, ਮੇਰੇ ਆਪਣੇ ਲਈ ਠੀਕ ਹੈ, ਇਸ ਕਰਕੇ ਮੈਂ ਆਇਆ, ਇਸੇ ਕਰਕੇ ਮੋਦੀ ਸਾਹਿਬ ਨੇ ਭੇਜਿਆ।
ਅੱਛਾ, ਵਿਰੋਧ ਵੀ ਹੋਇਆ ਕਈ ਪਿੰਡਾਂ ਦੇ ਵਿੱਚ, ਉਸ ਤੋਂ ਬਾਅਦ ਹੀ ਖੁੰਡਾ ਰੱਖਿਆ ਜਾਂ ਸ਼ੁਰੂ ਤੋਂ ਹੀ ਇਹੀ ਅੰਦਾਜ਼ ਹੈ ਜੀ?
ਨਹੀਂ, ਇਹਦਾ ਤਾਂ ਸੂਫੀਆਂ ਨਾਲ ਤਾਲੁਕ ਹੈ, ਇਹ ਤਾਂ ਹੁੰਦਾ ਹੀ ਆ ਉੱਥੇ। ਜਦ ਤੁਸੀਂ ਨਕੋਦਰ ਕਦੀ ਆਏ ਨਹੀਂ ਹੋਣੇ, ਇਹ ਤਾਂ ਨਿਸ਼ਾਨੀ ਹੈ, ਯਾਰ ਹੈ।
ਇਹ ਕੋਈ ਮਾਰਨ ਲਈ ਨਹੀਂ।
ਵਿਰੋਧ ਹੁਣ ਹੋ ਰਿਹਾ ਜਾਂ ਹੁਣ ਸਮਝਾ ਲੈਂਦੇ ਉਹਨਾਂ ਨੂੰ, ਲੋਕਾਂ ਨੂੰ, ਕਿਸਾਨਾਂ ਨੂੰ?
ਵਿਰੋਧ ਤਾਂ ਵੱਧ ਰਿਹਾ, ਜਿਹੜੀ ਜਥੇਬੰਦੀਆਂ ਦਾ ਵਿਰੋਧ ਵੱਧ ਰਿਹਾ, ਲੋਕਾਂ ਦਾ ਸਹਿਯੋਗ ਵੱਧ ਰਿਹਾ, ਉਹਨਾਂ ਦਾ ਵਿਰੋਧ ਵੱਧ ਰਿਹਾ, ਲੋਕਾਂ ਦਾ ਸਹਿਯੋਗ ਵੱਧ ਰਿਹਾ।
ਕੋਸ਼ਿਸ਼ ਨਹੀਂ ਕਰ ਰਹੇ ਵੀ ਕਿਸਾਨਾਂ ਦਾ ਵੋਟ ਬੈਂਕ ਵੀ ਤੁਹਾਡੇ ਵੱਲ ਆ ਜਾਏ ਕਿਸੇ ਤਰੀਕੇ ਨਾਲ, ਉਹਨਾਂ ਨਾਲ ਤੁਸੀਂ ਗੱਲਬਾਤ ਕਰ ਲਓ ਜਾਂ ਉਹਨਾਂ ਨੂੰ ਕਨਵਿੰਸ ਕਰ ਲਓ?
ਕਿਸਾਨਾਂ ਦੀ ਸਾਰੀ ਵੋਟ ਮੈਨੂੰ ਹੀ ਪੈਣੀ ਆ। ਜਥੇਬੰਦੀਆਂ ਦੇ ਥੋੜ੍ਹੇ ਜਿਹੇ ਬੰਦੇ ਨੇ, ਉਹ ਪਤਾ ਨਹੀਂ ਕੌਣ ਹੈ, ਮੈਨੂੰ ਤਾਂ ਇਹ ਹੀ ਨਹੀਂ ਪਤਾ ਲੱਗਾ ਉਹ ਕਿਸਾਨ ਹੈ ਕਿ ਕੀ ਹੈ।
ਅੱਛਾ, ਕੋਈ ਤੁਹਾਨੂੰ ਸਾਈਂ ਜੀ ਕਹਿੰਦਾ ਜੀ, ਕੋਈ Hans Raj Hans ਜੀ ਕਹਿੰਦਾ, ਸੋ ਵੱਖ-ਵੱਖ, ਕਿਉਂਕਿ ਤੁਸੀਂ ਪ੍ਰੋਫੈਸ਼ਨ 'ਚ ਬੜੀ ਮਹਾਰਤ ਹਾਸਲ ਕੀਤੀ ਹੈ, ਕਿਵੇਂ ਲੱਗਦਾ ਜ਼ਿੰਮੇਵਾਰੀ ਉਦੋਂ ਕਿੰਨੀ ਕੁ ਵੱਧ ਜਾਂਦੀ ਹੈ?
ਤੁਸੀਂ ਦੇਖਿਆ ਮੈਂ ਮਾਈਕ 'ਚ ਕਿਹਾ ਕਿ ਡੇਰੇ ਦਾ ਕਰਕੇ, ਕਿਸੇ ਵੀ ਡੇਰੇ ਕਰਕੇ ਨਹੀਂ, ਡੇਰਾ ਰੂਹਾਨੀ ਮਰਕਜ਼ ਹੁੰਦਾ, ਉਹਨੂੰ ਇਨਕੈਸ਼ ਨਹੀਂ ਕਰਨਾ। ਮੇਰਾ ਕੰਪੀਟੀਟਰ ਵੀ ਉੱਥੇ ਮੱਥਾ ਟੇਕਣ ਜਾਵੇ, ਉਹਦੀ ਜਿੱਤ ਲਈ ਅਰਦਾਸ ਕਰਨੀ, ਉਹਨੂੰ ਸਰੋਪਾ ਦੇਣਾ, ਜੋ ਵੀ ਉੱਥੇ ਦੀ ਰਿਚੁਅਲ ਹੈ। ਲੇਕਿਨ ਮੈਨੂੰ ਵੋਟ ਨਹੀਂ ਪਾਉਣੀ ਡੇਰੇ ਨਕੋਦਰ ਦਾ ਕਰਕੇ, ਨਕੋਦਰ ਕਰਕੇ, ਤਾਂ ਕਿ ਉਹ ਬੰਦਾ ਹੋ ਰਿਹਾ ਜਿਹੜਾ ਉੱਥੇ ਹੁੰਦਾ, ਆਹ ਬੰਦਾ ਹੋ ਰਿਹਾ। ਇਹ ਮੈਂ ਕਲੀਅਰ ਕੀਤਾ ਹੁਣ ਮਾਈਕ 'ਚ ਲੋਕਾਂ ਨੂੰ, ਕਿਸੇ ਰੂਹਾਨੀ ਡੇਰੇ ਨੂੰ ਇਨਕੈਸ਼ ਨਹੀਂ ਕਰਨਾ।
ਕਈ ਲੀਡਰ ਜੀ ਡੇਰਿਆਂ ਤੇ ਜਾ ਰਹੇ ਆ ਵੋਟਾਂ ਮੰਗਣ ਦੇ ਲਈ, ਤੁਸੀਂ ਇਸ ਤਰ੍ਹਾਂ ਦੀ ਤੁਹਾਨੂੰ ਲੱਗਦਾ ਵੀ ਕੋਈ ਲੋੜ ਹੈ ਕੋਸ਼ਿਸ਼ ਕਰਨ ਦੀ ਜਾਂ ਪਿਆਰ ਵੈਸੇ ਹੀ ਲੋਕ ਬਹੁਤ ਕਰਦੇ ਆ?
ਨਹੀਂ, ਹਰ ਜਗ੍ਹਾ ਜਾਣਾ ਚਾਹੀਦਾ। ਡੇਰੇ 'ਚ ਕੀ ਹੈ? ਡੇਰੇ 'ਚ ਪ੍ਰੇਮ ਮਿਲਦਾ, ਮੁਹੱਬਤ ਮਿਲਦੀ, ਲੰਗਰ ਮਿਲਦਾ, ਝਿੜਕਾਂ ਥੋੜ੍ਹੀ ਮਿਲਦੀਆਂ। ਡੇਰੇ 'ਚ ਕੱਟੜਤਾ ਨਹੀਂ ਹੁੰਦੀ, ਜਿੱਦਾਂ ਜਿੱਦਾਂ ਦਾ ਵੀ ਬੰਦਾ ਆਵੇ welcome ਕਿਹਾ ਜਾਂਦਾ। ਡੇਰੇ 'ਚ ਜਾਣਾ ਚਾਹੀਦਾ।
ਜੀ, ਇਲੈਕਸ਼ਨ ਦੇ ਟਾਈਮ ਉਹ ਜਾਂਦੇ ਨੇ ਲੀਡਰ, ਉਹ ਵੈਸੇ ਉਹਨਾਂ ਨੂੰ ਡੇਰੇ ਯਾਦ ਨਹੀਂ ਆਉਂਦੇ।
ਮੈਨੂੰ ਕਿਸੇ ਦਾ ਕੀ ਪਤਾ, ਮੈਂ ਤਾਂ ਮੇਰਾ ਸ਼ੌਕ ਹੀ ਹੈ, ਮੈਂ ਹਰ ਸਾਧੂ ਸੰਤ ਦੇ ਜੋੜਿਆਂ 'ਚ ਬਹਿ ਜਾਂਦਾ ਜਾ ਕੇ, ਹਰ ਸੰਪਰਦਾ ਦੇ, ਤੇ ਗੁਰੂ ਮੇਰਾ ਇੱਕੋ ਹੀ ਹੈ, ਕਾਇਨਾਤ ਦਾ ਸਭ ਤੋਂ ਵੱਡਾ ਫਕੀਰ ਬਾਬਾ ਜੀ ਮੇਰੇ ਸਰਕਾਰ।
ਹੰਸ ਜੀ, ਬੜਾ ਲੰਬਾ ਸਫ਼ਰ ਤੁਸੀਂ ਤੈਅ ਕਿ ਤੁਸੀਂ ਆਪਣੇ ਫਾਦਰ ਸਾਹਿਬ ਦਾ ਕਿੱਸਾ ਸੁਣਾ ਰਹੇ ਸੀਗੇ ਕਿ ਉਹਨਾਂ ਨੂੰ ਲੱਗਦਾ ਸੀ ਕਿ ਆਪਣੇ ਕਰਮਾਂ 'ਚ ਗਰੀਬੀ ਆ, ਪਰ ਤੁਸੀਂ ਜਦੋਂ ਕੁਝ ਬਣੇ ਫਿਰ ਉਹਨਾਂ ਨੂੰ ਜੋ ਸੁੱਖ ਦਿੱਤੇ, ਉਹ ਕਿੱਸਾ ਅਸੀਂ ਚਾਹਾਂਗੇ ਸਾਡੇ ਨਾਲ ਵੀ ਸਾਂਝਾ ਕਰੋ।
ਬਹੁਤ ਗਰੀਬੀ ਸੀ ਉਹਨਾਂ ਨੂੰ, ਗਰੀਬਾਂ ਨੂੰ ਇਹ ਦੇਖੋ ਟ੍ਰੈਜਡੀ ਕੈਸਾ ਮੁਲਕ ਹੈ। ਗਰੀਬਾਂ ਨੂੰ ਇਹ ਕਹਿੰਦੇ ਤੁਹਾਡੇ ਕਰਮਾਂ 'ਚ ਹੀ ਗਰੀਬੀ ਆ, ਤੁਹਾਡੇ ਕਰਮਾਂ 'ਚ ਬਿਮਾਰੀ ਆ, ਤੁਹਾਡੇ ਕਰਮਾਂ 'ਚ ਨਰਾਦਰੀ ਵੀ ਆ। ਤਦੇ ਤੇ ਜਾਨਵਰਾਂ ਵਾਂਗੂ ਛਿੱਕਲੇ ਬੰਦ ਦੇ ਡੰਗਰਾਂ ਤੋਂ ਜ਼ਿਆਦਾ ਕਰਦੇ ਸੀ। ਇਹ ਤਾਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਦਾ ਅਹਿਸਾਨ ਨਹੀਂ ਭੁੱਲ ਸਕਦੇ ਸੀ। ਤਦੇ ਮੋਦੀ ਸਾਹਿਬ ਨੇ ਸਭ ਤੋਂ ਜ਼ਿਆਦਾ ਸਮਾਰਕ ਬਾਬਾ ਸਾਹਿਬ ਦੇ ਬਣਾਏ, ਉਹਨੇ ਗਰੀਬਾਂ ਨੂੰ ਜੀਣ ਦਾ ਹੱਕ ਲੈ ਕੇ ਦਿੱਤਾ, ਹੋਰ ਕਿਸੇ ਨੇ ਨਹੀਂ। ਗੁਰੂ ਰਵਿਦਾਸ ਮਹਾਰਾਜ ਜੀ ਨੇ ਬਹੁਤ ਅੱਛਾ ਬੇਗਮਪੁਰਾ ਲਿਖਿਆ, ਲੇਕਿਨ ਮੰਨਦਾ ਨਹੀਂ ਕੋਈ ਗੁਰੂ ਸਾਹਿਬਾਨ ਦੀ। ਬਾਬਾ ਸਾਹਿਬ ਆਏ, ਉਹਨਾਂ ਨੇ ਕਾਨੂੰਨ ਬਣਾਤਾ, ਲੋੜ ਕਾਨੂੰਨ ਦੀ ਸੀ, ਸੰਵਿਧਾਨ ਦੀ ਸੀ।
ਫਰੀਦਕੋਟ ਦੇ ਸਪੈਸੀਫਿਕ ਇਸ਼ੂਜ਼ ਦੀ ਗੱਲ ਕਰੀਏ, ਕੀ ਕੀ ਤੁਸੀਂ ਲੈ ਕੇ ਆਉਂਗੇ, ਕਿਹੜੀਆਂ ਕਿਹੜੀਆਂ ਮੰਗਾਂ ਲੱਗ ਰਹੀਆਂ ਇੱਥੇ, ਮਹਿੰਗਾਈ ਨੂੰ ਲੈ ਕੇ, ਬੇਰੋਜ਼ਗਾਰੀ ਨੂੰ ਲੈ ਕੇ, ਹੈਲਥ ਐਜੂਕੇਸ਼ਨ ਨੂੰ ਲੈ ਕੇ ਕੀ ਕਰਨਾ ਚਾਹੋਗੇ?
ਬੇਸ਼ੁਮਾਰ ਕੰਮ ਕਰਨਾ ਪਏਗਾ, ਜ਼ੀਰੋ ਤੋਂ ਹੀ ਕੰਮ ਸਟਾਰਟ ਕਰਨਾ ਪਏਗਾ। ਇਹ ਉਹ ਸ਼ਹਿਰ ਹੈ ਫਰੀਦਕੋਟ ਖਾਸ ਤੌਰ ਤੇ ਜਿੱਥੋਂ ਕਈ ਸੀਐਮ ਬਣੇ, ਈਵਨ ਰਾਸ਼ਟਰਪਤੀ ਬਣੇ, ਲੇਕਿਨ ਕੰਮ ਉਸ ਤਰ੍ਹਾਂ ਨਹੀਂ ਹੋਇਆ। ਬੇਸਿਕ ਜਿਹੜੀ ਨੀਡਸ ਆ ਉਹ ਵੀ ਨਹੀਂ ਪੂਰੀਆਂ ਕਰ ਸਕਦੇ। ਪਾਣੀ ਪੀਣ ਵਾਲਾ ਨਹੀਂ ਸਾਫ਼ ਮਿਲ ਰਿਹਾ, ਕੀ ਕਰੀਏ? ਇਹ ਕੌਂਸਲਰਸ ਦੇ ਕਰਨ ਵਾਲਾ ਵੈਸੇ ਕੰਮ ਹੈ, ਲੇਕਿਨ ਆਪਾਂ ਕਰਾਂਗੇ ਜ਼ੀਰੋ ਤੋਂ। ਫਿਰ ਵੱਡੀ ਇੰਡਸਟਰੀ ਲਾਵਾਂਗੇ,
ਅੱਛਾ, ਪੰਜਾਬ ਦੇ ਲੀਡਰ ਇਹ ਕਹਿੰਦੇ ਆ ਜੀ ਮੋਦੀ ਸਾਹਿਬ ਪੰਜਾਬ ਦੇ ਨਾਲ ਵਿਤਕਰਾ ਰੱਖਦੇ ਆ, ਉਹ ਉਸ ਤਰ੍ਹਾਂ ਦੇ ਨਾਲ ਪੰਜਾਬ ਨੂੰ ਸਮਝਦੇ ਨਹੀਂ ਕਿ ਇੰਡੀਆ ਦਾ ਹਿੱਸਾ। ਤੁਹਾਨੂੰ ਲੱਗਦਾ ਅਜਿਹਾ?
ਜਿੰਨੀਆਂ ਕੁ ਵਧੀਆ ਸਕੀਮਾਂ ਗਰੀਬਾਂ ਲਈ, ਕਿਸਾਨਾਂ ਲਈ, ਉਹਨਾਂ ਦੇ ਸਿੱਧੇ ਖਾਤੇ 'ਚ ਆਉਂਦੀਆਂ, ਸਿਰਫ ਮੋਦੀ ਭੇਜਦਾ। ਇਹ ਪਾਪੀ ਦੱਸਦੇ ਨਹੀਂ, ਇਹ ਚਾਹੁੰਦੇ ਨਹੀਂ ਕਿ ਗਰੀਬ ਦਾ ਬੱਚਾ ਜੇ ਪ੍ਰਧਾਨ ਮੰਤਰੀ ਬਣ ਗਿਆ ਤੇ ਉਹ ਗਰੀਬਾਂ ਦਾ ਸੋਚਦਾ। ਇਹਨਾਂ ਨੂੰ ਦੁੱਖ ਇਹੋ ਹੀ ਹੈ ਕਿ ਗਰੀਬਾਂ ਦਾ ਕਿਉਂ ਸੋਚਦਾ, ਗਰੀਬ ਤੇ ਗਰੀਬ ਰਹਿਣੇ ਚਾਹੀਦੇ ਆ। ਇਹਨਾਂ ਨੂੰ ਦੁੱਖ ਆ। ਹੁਣ ਮੈਂ ਮਜ਼ਦੂਰ ਦਾ ਪੁੱਤ ਆ, ਮੈਂ ਮਜ਼ਦੂਰ ਨਹੀਂ, ਮਜ਼ਦੂਰ ਦਾ ਪੁੱਤ ਆ, ਤਦੇ ਉਹ ਜ਼ਿਆਦਾ ਰੋਕਦੇ ਆ। ਜਿਹੜਾ ਗਰੀਬਾਂ ਦੀ ਗੱਲ ਕਰੇਗਾ, ਜਿਹੜਾ ਸੱਚ ਬੋਲੇਗਾ, ਉਹਨੂੰ ਰੁਕਾਵਟਾਂ ਆਉਣਗੀਆਂ।
ਅੱਛਾ, ਇਸ ਹਲਕੇ 'ਚ ਬੇਅਦਬੀ ਦਾ ਮੁੱਦਾ ਸਭ ਤੋਂ ਵੱਡਾ ਹੈ ਜੀ, ਉਹਦੇ ਬਾਰੇ ਤੁਸੀਂ ਕੀ ਮੰਨਦੇ ਹੋ?
ਬੇਅਦਬੀ ਤਾਂ ਗੁਰੂ ਗ੍ਰੰਥ ਸਾਹਿਬ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਇਹ ਬਹੁਤ ਵੱਡਾ ਮੁੱਦਾ ਹੈ, ਇਹ ਇਨਸਾਫ ਮਿਲਣਾ ਚਾਹੀਦਾ।
ਇਨਸਾਫ ਦਿਵਾਉਣ ਲਈ ਕੀ ਕੋਸ਼ਿਸ਼ ਕਰੋਗੇ?
ਮੈਂ ਕੀ ਕੋਸ਼ਿਸ਼ ਕਰਨੀ ਹੈ, ਸਤਿਗੁਰ ਕੋਸ਼ਿਸ਼ ਕਰੇਗਾ, ਚੋਰ ਫੜੇਗਾ। ਜੋ ਮੇਰੇ ਤੋਂ, ਮੈਂ ਇਸ ਤਰ੍ਹਾਂ ਦਾ ਬੰਦਾ ਹੀ ਨਹੀਂ ਗਲਤ ਲਾਰੇ ਲਾ ਦਿਆਂ। ਕਈ ਸਰਕਾਰਾਂ ਬਣੀਆਂ, ਕਈ ਟੁੱਟੀਆਂ, ਚੋਰ ਆਪੇ ਅੜ ਕੇ ਆ ਜਾਣਾ। ਉਹ ਗੁਰੂ ਗ੍ਰੰਥ ਸਾਹਿਬ ਆ, ਦੀਨ ਦੁਨੀ ਦਾ ਮਾਲਕ ਆ ਉਹ, ਉਹਦੇ ਕਰਕੇ ਧਰਤੀ ਚੱਲ ਰਹੀ ਹੈ, ਕਾਇਨਾਤ ਚੱਲ ਰਹੀ ਹੈ। ਦੇਖਿਓ ਕੀੜੇ ਪੈਣੇ ਜਿਹਨੇ ਵੀ ਇਹ ਕੀਤਾ।
ਆਖਰੀ ਸਵਾਲ ਜੀ, ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਕੀ ਕੀ ਡਿਫਰੈਂਸ ਨਜ਼ਰ ਆਇਆ ਜਦ ਤੁਸੀਂ ਜਾਂਦੇ ਹੋ ਕੰਪੇਨਿੰਗ ਕਰਨ ਦੇ ਲਈ, ਲੋਕਾਂ ਨਾਲ ਗੱਲਬਾਤ ਕਰਦੇ ਹੋ?
ਪਿੰਡਾਂ 'ਚ ਤੇ ਉਹੀ ਹਾਲਤ ਹੈ, ਖੋਰੀ ਖੋਤ ਰਿਹਾ ਮਜ਼ਦੂਰ, ਖੇਤਾਂ 'ਚ ਕੰਮ ਕਰਦਾ ਜਾਂ ਕੋਈ ਹੋਰ ਮਜ਼ਦੂਰੀ ਕਰਦਾ, ਭੁੱਖਮਰੀ ਵਰਗਾ ਹੀ ਹਾਲਤ ਹੈ। ਬੱਚੇ ਫਰਸਟ੍ਰੇਟਡ ਹੋ ਕੇ ਨਸ਼ੇ ਕਰ ਰਹੇ ਆ। ਸ਼ਹਿਰਾਂ ਦੀ ਹਾਲਤ ਵੀ ਮੋਗੇ ਦੀ ਦੇਖ ਲਓ, ਉੱਥੇ ਕੋਈ ਚੱਜ ਦਾ ਹਸਪਤਾਲ ਹੈ ਨਹੀਂਗਾ, ਵਿੱਦਿਅਕ ਕੋਈ ਯੂਨੀਵਰਸਿਟੀ ਨਹੀਂ ਹੈ। ਹੋਰ ਵੱਡੀਆਂ ਇੰਡਸਟਰੀ, ਰਾਮਪੁਰੇ ਫੂਲ ਚੱਲ ਜਾਓ, ਜਿੱਥੇ ਐਸੀਆਂ ਐਸੀਆਂ ਮੰਡੀਆਂ ਹੁੰਦੀਆਂ ਸੀ, ਉਹ ਸ਼ਿਫਟ ਹੋ ਗਈਆਂ। ਇੰਡਸਟਰੀ ਸਾਰੀ ਸ਼ਿਫਟ ਹੋ ਰਹੀ। ਜੇ ਇੱਥੇ ਲੱਗੀ ਵੀ ਆ ਤੇ ਉਹੀ ਲੋਕ ਜਿਹੜੇ ਮੋਦੀ ਦੇ ਦੋਖੀ ਆ, ਪੰਜਾਬ ਦੇ ਦੋਖੀ ਕਹਿਣਾ ਚਾਹੀਦਾ, ਮੋਦੀ ਦੇ ਨਹੀਂ, ਉਹ ਫੈਕਟਰੀ ਬੰਦ ਕਰਵਾ ਦਿੰਦੇ ਆ, ਫੈਕਟਰੀਆਂ ਬੰਦ ਕਰਵਾ ਦਿੰਦੇ ਆ।
ਕਿਉਂ ਕਰਵਾ ਰਹੇ ਜੀ?
ਉਹ ਕਰਵਾ ਰਿਹਾ ਕਿ ਪੰਜਾਬ ਨਾ ਕਿਤੇ ਤਰੱਕੀ ਕਰ ਜਾਏ। ਉਸ ਬਾਹਰੋਂ ਫੰਡਿੰਗ ਹੁੰਦੀ ਹੈ, ਬਾਹਰੋਂ ਫੰਡਿੰਗ ਹੁੰਦੀ ਬਕਾਇਦਾ।
ਲੱਗਦਾ ਮੋਦੀ ਸਾਹਿਬ ਨੂੰ ਰੋਕਿਆ ਗਿਆ ਸੀ, ਉਹ ਵੀ ਇਹੀ ਕੋਸ਼ਿਸ਼ ਸੀ ਵੀ ਪੰਜਾਬ 'ਚ ਉਹ ਸੌਗਾਤ ਵੰਡ ਦੇਣਗੇ।
ਇਹੀ ਕੋਸ਼ਿਸ਼ ਹੈ। ਇੰਨੇ ਪੈਕੇਜ ਲੈ ਕੇ ਆਏ ਸੀ ਗਰੀਬਾਂ ਲਈ, ਕਿਸਾਨਾਂ ਲਈ, ਮਸਲਾ ਹੀ ਸ਼ਾਇਦ ਉਦੋਂ ਹੱਲ ਹੋ ਜਾਂਦੇ ਸਾਰੇ ਕਿਸਾਨਾਂ ਦੇ ਵੀ। ਪਰ ਜਿਹੜੇ ਇਹ ਚਾਹੁੰਦੇ ਨਹੀਂ ਨਾ ਲੋਕ, ਜਿਨ੍ਹਾਂ ਨੂੰ ਬੁਰਕੀ ਪੈਂਦੀ ਹੈ।
ਤੁਸੀਂ ਆਪ ਲੈ ਕੇ ਆਉਂਗੇ ਮੋਦੀ ਸਾਹਿਬ ਨੂੰ ਜੇ ਮੌਕਾ ਮਿਲਿਆ ਤਾਂ?
ਮੈਂ ਤਾਂ ਜ਼ਰੂਰ ਲਿਆਉਂਗਾ, ਪਹਿਲਾਂ ਕੰਮ ਕਰੂੰਗਾ, ਫਿਰ ਮੈਂ ਕਹੂੰਗਾ ਦੇਖ ਲਓ, ਬੰਜਰ ਵਿੱਚ ਭੁੱਜੇ ਦਾਣੇ ਲੈ ਕੇ ਆਇਆ ਸੀ ਤੇ ਬਾਬਾ ਫਰੀਦ ਨੇ ਉਹ ਵੀ ਦਾਣਿਆਂ 'ਚ ਬੀਜ ਪਾ ਕੇ ਕਮਲ ਦਾ ਫੁੱਲ ਖੜਾਤਾ। ਹੁਣ ਆ ਕੇ ਦੇਖੋ, ਵੱਧ ਤੋਂ ਵੱਧ ਸਕੀਮਾਂ ਦਿਓ ਇਹਨਾਂ ਨੂੰ। ਜੋ ਮੈਂ ਮਾਈਕ 'ਚ ਬੋਲਿਆ ਪੂਰਾ ਕਰਨਾ ਪੈਣਾ। ਆਪਣੇ ਲੀਡਰ ਨਾਲ ਵੀ ਮੈਂ ਇਦਾਂ ਹੀ ਬੋਲਦਾ ਹੁੰਦਾ, ਕਿਉਂਕਿ ਅਦਬ ਦਾ ਰਿਸ਼ਤਾ ਹੈ ਪਿਓ ਨਾਲ। ਇਮੀਡੀਏਟ ਜਿਹੜਾ ਤੁਹਾਡਾ ਬੌਸ ਹੈ, ਜੱਕੋ ਨਾ, ਉਹ ਤੋਂ ਕੰਮ ਲਵੋ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ Hans Raj Hans ਜੀ ਨਾਲ ਅਸੀਂ ਗੱਲਬਾਤ ਕਰ ਰਹੇ ਸੀ, ਜਿਹੜੇ ਲਗਾਤਾਰ ਫਰੀਦਕੋਟ ਹਲਕੇ 'ਚ ਆਪਣਾ ਚੋਣ ਪ੍ਰਚਾਰ ਕਰ ਰਹੇ ਨੇ। ਕਿਸ ਤਰ੍ਹਾਂ ਦਾ ਚੋਣ ਪ੍ਰਚਾਰ ਉਹਨਾਂ ਦਾ ਚੱਲ ਰਿਹਾ, ਉਹ ਵੀ ਤੁਸੀਂ ਦੇਖ ਸਕਦੇ ਹੋ। ਇੱਥੇ ਲੋਕ ਨੇ ਜਿਹੜੇ ਉਹ ਉਹਨਾਂ ਨੂੰ ਸਵਾਲ ਵੀ ਕਰ ਰਹੇ ਨੇ। ਵਿਰੋਧ ਵੀ ਕਾਫੀ ਥਾਵਾਂ ਤੇ ਇਹਨਾਂ ਦਾ ਹੋਇਆ, ਪਰ ਇਹਨਾਂ ਦਾ ਕਹਿਣਾ ਹੈ ਕਿ ਲੋਕ ਫੇਰ ਵੀ ਪਿਆਰ ਕਰਨ ਵਾਲੇ ਜ਼ਿਆਦੇ ਨੇ ਤੇ ਸ਼ਾਇਦ ਇਸ ਕਰਕੇ ਉਹਨਾਂ ਨੂੰ ਜਿਹੜਾ ਮੌਕਾ ਮਿਲੂਗਾ। ਕਈ ਬੀਬੀਆਂ ਇੱਥੇ ਆਈਆਂ ਸੀਗੀਆਂ ਜਿਨ੍ਹਾਂ ਨੇ ਸਵਾਲ ਜਵਾਬ ਕੀਤੇ, ਉਹਨਾਂ ਨਾਲ ਵੀ ਕੋਸ਼ਿਸ਼ ਕਰ ਲੈਂਦੇ ਹਾਂ ਗੱਲਬਾਤ ਕਰਨ ਦੀ। ਤੁਸੀਂ Hans Raj Hans ਜੀ ਨੂੰ ਮਿਲ ਰਹੇ ਸੀਗੇ ਜੀ, ਕੀ ਗੱਲਬਾਤ ਕੀਤੀ ਹੈ?
ਗੱਲਬਾਤ Hans Raj ਨੇ ਇਹ ਕੀਤੀ ਵੀ ਨਰਿੰਦਰ ਮੋਦੀ ਪਹਿਲਾਂ ਗਰੀਬਾਂ ਦਾ ਫਾਇਦਾ ਕਰਦਾ ਰਿਹਾ ਤੇ ਹੁਣ ਕਿਉਂ ਨਾ ਗਰੀਬਾਂ ਬਾਰੇ ਸੋਚੂ, ਪਰ ਨਰਿੰਦਰ ਮੋਦੀ ਜ਼ਰੂਰ ਫਾਇਦਾ ਕਰੂ। ਹਾਂ, ਆਮ ਆਦਮੀ ਪਾਰਟੀ ਨੇ ਦੇ ਕੇ ਸਾਡੇ ਵਰਗਿਆਂ ਨੂੰ ਹਜ਼ਾਰ ਹਜ਼ਾਰ ਦੇ ਸੂਟਾਂ ਦਾ ਲਾਲਚ ਤੇ ਮੋਹਰਾਂ ਲਵਾ ਲਈਆਂ, ਬਟਨ ਨੱਪ ਦਿਓ।
ਅਸੀਂ ਨੀ ਝੂਠ ਪਾਉਂਦੇ ਝੂਠ ਆਪਾਂ ਨੰਗੇ ਫਿਰਦੇ।
ਹੈਂ, ਤੇ ਅਸੀਂ ਭਾਈ ਹੁਣ ਮਾਰਨਾ ਇਹਦਾ ਤੇ, ਪਰ ਨਰਿੰਦਰ ਮੋਦੀ ਨੇ ਸਾਡਾ ਚੁੱਲ੍ਹੇ ਤੋਂ ਵੀ ਖਹਿੜਾ ਛਡਾਇਆ, ਸਾਨੂੰ ਘਰ ਘਰ ਗੈਸ ਦੇਤੇ, ਤੇ ਪਰ ਹੁਣ ਨਰਿੰਦਰ ਮੋਦੀ ਨੂੰ ਵੋਟ ਜਾਊਗੀ ਸਾਡੀ।
ਹਨਾ ਵੀਰੇ? ਸੱਚੀ ਗੱਲ ਆ।
ਜਿੱਥੇ ਕਹੂਗਾ ਨਰਿੰਦਰ ਮੋਦੀ ਉੱਥੇ ਜਾਵਾਂਗੇ। ਕਣਕ ਨਰਿੰਦਰ ਮੋਦੀ ਦੀ ਆਉਂਦੀ, ਇਹ ਕਹਿ ਦਿੰਦੇ ਆ ਜੀ ਅਸੀਂ ਵੰਡਾਂਗੇ ਸਾਡਾ ਆਟਾ 5-5
ਬੰਦ ਕਰਾਂਗੇ, ਕੀਤਾ ਤਾਂ ਹੈ ਨਹੀਂਗਾ।
ਨਸ਼ਾ ਬੰਦ ਕਰਨਾ ਹੈ, ਨਸ਼ਾ ਬੰਦ ਕਰੋ, ਹੱਥ ਬੰਨ ਕੇ ਬੇਨਤੀ ਹੈ। ਜਿੰਨਾ
ਨਰਿੰਦਰ ਮੋਦੀ ਨੂੰ ਮੈਂ ਤਾਂ ਹੁਣ ਹੀ ਕਹਿ ਦੇਣਾ, ਤੇਰੇ ਕਮਲ ਦਾ ਫੁੱਲ ਇੱਥੇ ਖੜੀ ਦਬਾ ਦੂੰ ਮੈਂ ਤਾਂ।
ਸੱਚੀ ਗੱਲ, ਹੱਥ ਬੰਨ ਕੇ ਪਾਵਾਂਗੇ, ਪਰ ਜਿਨ੍ਹਾਂ ਦੇ ਬੱਚੇ ਨਸ਼ਿਆਂ ਤੇ ਲੱਗ ਗਏ ਨਾ, ਉਹਨਾਂ ਦੇ ਕੋਈ ਬਾਨੇ, ਜਿਹੜੇ ਭਾਂਡੇ ਜੁੜੇ ਉਹ ਵੀ ਵੇਚ ਜਾਂਦੇ, ਚੱਕ ਕੇ ਵੇਚ ਦਿੰਦੇ ਆ।
ਰਹਿਤ ਕਰ। ਮੇਰੇ ਤਾਂ ਆਪਦੇ ਝਾੜੂ ਵਾਲੇ ਨੇ ਵਕਾ ਤੇ ਆ ਚੱਪਲਾਂ 'ਚ ਫਿਰਦੀ ਆ ਟੁੱਟੀਆਂ 'ਚ।
ਹਾਂ, ਚੱਲ ਕੋਈ ਨਹੀਂ, ਚੱਪਲ ਹਾਂਜੀ ਹਾਂਜੀ ਹਾਂਜੀ।
ਹਾਂ, ਆ ਅੱਜ ਛੂਟ ਪਾਈ ਤੇ ਝਾੜੂ।
ਸੋ ਤੁਸੀਂ ਦੇਖਿਆ ਲੋਕ ਫਰਸਟ੍ਰੇਟ ਵੀ ਨੇ ਤੇ ਲੋਕਾਂ ਦੇ ਸ਼ਿਕਵੇ ਜਿਹੜੇ ਨੇ ਉਹ ਜਾਇਜ਼ ਨੇ, ਕਿਉਂਕਿ ਕਾਫੀ ਲੀਡਰਾਂ ਨੂੰ ਲੋਕ ਬਦਲ ਬਦਲ ਕੇ ਮੌਕਾ ਦੇ ਰਹੇ ਨੇ। ਬੀਜੇਪੀ ਦੇ ਪ੍ਰੋਗਰਾਮ 'ਚ ਆਏ ਸੀਗੇ, ਸੋ ਇਹ ਵੀ ਇਹ ਕਹਿ ਰਹੇ ਨੇ ਕਿ ਉਹ ਬੀਜੇਪੀ ਨੂੰ ਸਪੋਰਟ ਇਸ ਕਰਕੇ ਕਰਨ ਦੇ ਲਈ ਤਿਆਰ ਹੈ ਜੇਕਰ ਕੋਈ ਗਰੰਟੀ ਮਿਲੂਗੀ ਜਾਂ ਜੇਕਰ ਵਾਕਈ ਇਸ ਗੱਲ ਦਾ ਉਹਨਾਂ ਨੂੰ ਹੋਊਗਾ ਭਰੋਸਾ ਮਿਲੂਗਾ ਵੀ ਉਹਨਾਂ ਦੇ ਜਿਹੜੇ ਸੁੱਖ ਦੁੱਖ ਜਿਹੜੇ ਵੀ ਨੇ ਉਹਨਾਂ ਦੇ ਵਿੱਚ ਵੀ ਸ਼ਮੂਲੀਅਤ ਹੁੰਦੀ ਰਹੇ ਤੇ ਨਾਲ ਹੀ ਜੋ ਉਹਨਾਂ ਦੇ ਕੰਮ ਨੇ, ਜਿਹੜੀਆਂ ਉਹਨਾਂ ਦੀਆਂ ਮੁਸ਼ਕਲਾਂ ਨੇ, ਉਹ ਇਹ ਲੀਡਰ ਦੂਰ ਕਰ ਸਕਣ। ਸੋ Hans Raj Hans ਦਾ ਇੱਕ ਆਪਣਾ ਅੰਦਾਜ਼ ਹੈ, ਆਪਣੇ ਅੰਦਾਜ਼ ਦੇ ਵਿੱਚ ਹੀ ਉਹ ਕੈਂਪੇਨਿੰਗ ਕਰ ਰਹੇ ਨੇ। ਫਰੀਦਕੋਟ ਸੀਟ ਜਿਹੜੀ ਹੈ ਚਰਚਾ ਦੇ ਵਿੱਚ ਹੈ, ਕਈ ਨਾਮੀ ਜਿਹੜੇ ਚਿਹਰੇ ਨੇ ਉਹ ਇੱਥੇ ਸਿਆਸਤ 'ਚ ਹੁਣ ਜਿਹੜੇ ਆ ਉਹ ਇਨਵੋਲਵਡ ਨੇ ਤੇ ਕਿਸ ਤਰ੍ਹਾਂ ਦੇ ਨਾਲ ਉਹ ਆਪਣੇ ਆਪਣੇ ਸਟਾਈਲ 'ਚ ਕੈਂਪੇਨਿੰਗ ਕਰ ਰਹੇ ਨੇ ਤੇ ਅੱਗੇ ਲੋਕ ਕੀ ਫੈਸਲਾ ਸੁਣਾਉਣਗੇ, ਇਸ ਤੇ ਜ਼ਰੂਰ ਨਿਗਾਹਾਂ ਟਿਕੀਆਂ ਨੇ। ਫਰੀਦਕੋਟ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.